ਸਾਹਿਬ, ਉਹ ਰੱਬ ਪੁਰਾਣੇ ਸ਼ਾਇਦ ਦੇਬੀ ਲਾਈਵ।
ਇੱਕ ਮਿੰਟ, ਮੈਂ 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 ਬਹੁਤ ਖੁਸ਼ਕਿਸਮਤ ਹਾਂ ਕਿ ਮੈਂ ਅੱਜ ਦੇਬੀ ਭਾਈ ਦੇ ਨਾਲ ਬੈਠਾ ਹਾਂ। ਮੇਰੀ ਸਭ ਤੋਂ ਵੱਡੀ ਪ੍ਰਾਪਤੀ, ਮੇਰਾ ਪੈਂਤੀ ਸਾਲ ਦਾ ਗਾਇਕੀ ਦਾ ਸਫ਼ਰ ਹੈ, ਪਰ ਅੱਜ ਮੇਰੀ ਜ਼ਿੰਦਗੀ ਸਫ਼ਰ ਹੋ ਗਈ ਮੰਡੇਰ ਸਾਹਿਬ ਦੀ ਬਦੌਲਤ। ਬਹੁਤ ਪਿਆਰੇ ਇਨਸਾਨ ਨੇ। ਤੇ ਦੇਬੀ ਭਾਜੀ, ਉਹ ਸ਼ੇਰ ਮੈਂ ਬਹੁਤ ਗਾਇਆ, ਪਰ ਮੈਂ ਹੁਣ ਦੁਬਾਰਾ ਸ਼ੁਰੂ ਕਰਨਾ ਉਹ ਸ਼ੇਰ। ਇੱਕ ਪੂਰਾ ਸ਼ੇਰ ਪ੍ਰੋਪਰ ਬੋਲ ਦਿਓ।
ਉਹ ਦੇ- ਮੈਨੂੰ ਆਪ ਨਹੀਂ ਯਾਦ। ਦੇਬੀ ਲਾਈਵ ਦੋ ਜਾਂ ਤਿੰਨ ਵਿੱਚ ਸੀਗਾ ਸ਼ਾਇਦ, ਹੈ ਨਾ?
ਜੀ।
ਮੈਨੂੰ ਹੁਣ ਮੈਂ ਵੀ ਕਿਤੇ ਕਿਤੇ ਬੋਲਦਾ ਹੁੰਦਾ ਜੀ ਕਿ ਅਹ, ਰੱਬ ਦੇ ਕੋਲੋਂ ਡਰਦਾ ਰਹੇ ਤੇ ਚੰਗਾ ਏ, ਬੰਦਾ ਇੱਕੋ ਡਰਦਾ ਰਹੇ ਤਾਂ ਚੰਗਾ ਏ, ਮੁੱਠੀ ਬੰਦ ਰਹੇ ਤਾਂ ਉਸ ਦੀ ਕੀਮਤ ਹੈ, ਇੱਜ਼ਤ ਉੱਤੇ ਪਰਦਾ ਰਹੇ ਤਾਂ ਚੰਗਾ ਏ, ਵਿਹਲਾ ਰਹਿ ਕੇ ਨਸ਼ਿਆਂ ਦੇ ਵਿੱਚ ਪੈ ਜਾਂਦਾ, ਗੱਭਰੂ ਪੁੱਤ ਕੰਮ ਕਰਦਾ ਰਹੇ ਤਾਂ ਚੰਗਾ ਏ।
ਹੂੰ। ਹੂੰ। ਚੰਗਾ ਹੈ। ਕੀਮਤ ਹੈ। ਚੰਗਾ ਹੈ। ਪੈ ਜਾਂਦਾ। ਕੰਮ ਕਰਦਾ ਰਹੇ ਚੰਗਾ ਹੈ।
ਅਹ, ਜਦ ਤੱਕ ਸਿਵੇ ਦੀ ਅੱਗ ਮਿਲੇ ਨਾ ਉਦੋਂ ਤਾਈਂ,
ਕਿਸੇ ਨੂੰ ਚੇਤੇ ਕਿਸੇ ਨੂੰ
ਹੂੰ।
ਅਹ, ਜਦ ਤਾਈਂ ਸਿਵੇ ਦੀ ਸ- ਅੱਗ ਮਿਲੇ ਨਾ, ਉਹ- ਜਦ ਤਾਈਂ ਸਿਵੇ ਦੀ ਅੱਗ ਮਿਲੇ ਨਾ ਉਦੋਂ ਤਾਈਂ ਪਾਪਾਂ ਦੇ ਪਾਲੇ ਠਰਦਾ ਰਹੇ ਤਾਂ ਚੰਗਾ ਏ।
ਬਿਲਕੁਲ।
ਅਹ,
ਇਹ ਲਾਈਨ ਮੈਂ ਇਹ ਮੈਨੂੰ ਨਹੀਂ ਪਤਾ ਸੀ।
ਕਿਸੇ ਤੋਂ ਮੰਗਣਾ, ਕਿਸੇ ਤੋਂ
ਭਾਜੀ, ਕਿਸੇ ਨੂੰ ਚੇਤੇ
ਹਾਂ।
ਮੰਗਣਾ, ਹਾਂ, ਕਿਸੇ ਨੂੰ ਚੇਤੇ ਕਰਕੇ ਰੋਣ 'ਚ ਮਜ਼ਾ ਬੜਾ,
ਕਿਸੇ ਨੂੰ ਚੇਤੇ ਕਰਕੇ ਰੋਣ ਚ ਮਜ਼ਾ ਬੜਾ।
ਹੂੰ।
ਕਦੇ ਕਦੇ ਦਿਲ ਭਰਦਾ ਰਹੇ ਤਾਂ ਚੰਗਾ ਏ।
ਆਏ ਹਾਏ।
ਕਿਸੇ ਤੋਂ ਮੰਗਣਾ ਦੇਬੀ ਮੌਤ ਬਰਾਬਰ ਹੈ, ਰੱਬ ਵੱਲੋਂ ਹੀ ਸਰਦਾ ਰਹੇ ਤਾਂ ਚੰਗਾ ਹੈ।
ਆਏ ਹਾਏ। ਦੇਬੀ।